ਨੋ ਡਾਊਟ ਹੈ ਕਿ ਸਿਸਟਮ ਦੇ ਵਿੱਚ ਬਹੁਤ ਵੱਡਾ ਬਦਲਾਅ ਆਇਆ ਹੈ ਤੇ ਇਸ ਸਾਰੇ ਦੇ ਵਿੱਚ ਜਿੰਨੇ ਵੀ ਇੱਥੇ ਪੋਲੀਟੀਕਲ ਲੋਕ ਬੋਲ ਕੇ ਗਏ ਨੇ, ਭਾਵੇਂ ਕਿ ਗਲਤੀਆਂ ਕਿਤੇ ਨਾ ਕਿਤੇ ਸਰਕਾਰਾਂ ਦੀਆਂ ਹੁੰਦੀਆਂ, ਰਾਜਸੀ ਧੱਕੇਸ਼ਾਹੀ ਹੁੰਦੀ ਆ, ਪਰ ਜਾਂਦੇ ਜਾਂਦੇ ਸਾਰੇ ਜਿਹੜਾ ਪਟਾ ਹੈ, ਉਹ ਤੁਹਾਡੇ ਗਲ ਪਾ ਕੇ ਗਏ ਨੇ। ਸਾਰੀ ਜ਼ਿੰਮੇਵਾਰੀ ਉਹ ਤੁਹਾਡੇ ਤੇ ਸਿੱਟ ਕੇ ਗਏ ਨੇ ਕਿ ਤੁਸੀਂ ਸਮਾਜ ਦਾ, ਲੋਕਤੰਤਰ ਦਾ ਚੌਥਾ ਥੰਮ੍ਹ ਹੈ, ਸਮਾਜ ਨੂੰ ਸ਼ੀਸ਼ਾ ਦਿਖਾਉਣ ਵਾਲੇ ਨੇ। ਜਦੋਂ ਤੁਸੀਂ ਸਮਾਜ ਨੂੰ ਸ਼ੀਸ਼ਾ ਦਿਖਾਉਣ ਵਾਲੇ ਨੇ, ਤਾਂ ਮੈਨੂੰ ਲੱਗਦਾ ਹੈ ਕਿ ਤੁਹਾਡੀ ਜ਼ਿੰਮੇਵਾਰੀ ਆ ਜਿਹੜੀ, ਉਹ ਫਿਰ ਹੋਰ ਵੀ ਵੱਧ ਜਾਂਦੀ ਆ, ਕਿਉਂਕਿ ਤੁਸੀਂ ਸਮਾਜ ਨੂੰ ਇੱਕ ਸੇਧ ਦੇਣੀ ਆ ਕਿ ਕੀ ਚੰਗਾ ਹੋ ਰਿਹਾ ਹੈ, ਕੀ ਗਲਤ ਹੋ ਰਿਹਾ ਹੈ, ਉਹ ਸੱਚ ਦਾ ਸੱਚ ਜਾਂ ਝੂਠ ਤੁਸੀਂ ਉਜਾਗਰ ਕਰਨਾ ਹੈ। ਤੁਸੀਂ ਉਹ ਲੋਕ ਨੇ, ਜਦੋਂ ਅੱਜ ਭੁੱਲਰ ਸਾਹਿਬ ਜ਼ਿਕਰ ਕਰਕੇ ਗਏ ਨੇ, ਜਦੋਂ ਅੱਜ ਹਨੇਰੀ ਚੱਲ ਰਹੀ ਆ, ਝੱਖੜ ਝੁੱਲ ਰਿਹਾ ਹੈ, ਇਸ ਝੱਖੜ ਝੁੱਲਦੇ ਦੇ ਵਿੱਚ ਦੀਵੇ ਬਾਲਣੇ ਸੌਖੇ ਨਹੀਂ ਹੈਗੇ। ਜਦੋਂ ਹਵਾ ਚੱਲਦੀ ਹੋਵੇ, ਉਸ ਚੱਲਦੀ ਹਵਾ ਦੇ ਰੁੱਖ ਦੇ ਉਲਟ ਚੱਲਣਾ ਕੋਈ ਸੌਖਾ ਕਾਰਜ ਨਹੀਂ। ਪਰ ਮੈਨੂੰ ਮਾਣ ਆ, ਤੁਹਾਡੇ ਅੱਗੇ ਮੇਰਾ ਸਿਰ ਝੁਕਦਾ ਹੈ ਕਿ ਤੁਸੀਂ ਉਹ ਲੋਕ ਨੇ ਜਿਨ੍ਹਾਂ ਨੇ ਵੱਡੇ ਵੱਡੇ ਝੱਖੜਾਂ ਦੇ ਅੱਗੇ ਆਪਣੇ ਆਪ ਨੂੰ ਝੁਕੇ ਨਹੀਂ, ਅੱਜ ਵੀ ਸਿਰ ਉੱਚਾ ਕਰਕੇ, ਧੌਣ ਉੱਚੀ ਕਰਕੇ ਚੱਲਦੇ ਨੇ। ਭਾਵੇਂ ਕਿ ਬਹੁਤ ਸਾਰੇ ਮੈਂਬਰਾਂ ਨੂੰ, ਸਾਡੇ ਬਹੁਤ ਸਾਰੇ ਸਾਥੀਆਂ ਨੂੰ ਬਹੁਤ ਜ਼ਿਆਦਾ ਦਿੱਕਤਾਂ ਆਈਆਂ, ਪਰਚੇ ਵੀ ਦਰਜ ਹੋਏ ਨੇ। ਪ੍ਰਧਾਨ ਜੀ ਹੋਰਾਂ ਨੇ ਰਿਪੋਰਟ ਪੜ੍ਹੀ ਆ, ਕਿਉਂਕਿ ਜਦੋਂ ਵੀ ਕੋਈ ਗੱਲ ਹੁੰਦੀ ਆ, ਸਾਡੇ ਕੋਲ ਚੰਡੀਗੜ੍ਹ ਗੱਲ ਪਹੁੰਚਦੀ ਆ। ਇਹ ਸੁਭਾਵਿਕ ਆ, ਕਿਉਂਕਿ ਅਸੀਂ ਸਟੇਟ ਬਾਡੀ ਦਾ ਹਿੱਸਾ ਹੈ, ਰਾਜਧਾਨੀ 'ਚ ਬੈਠੇ ਆ, ਸਾਡੀ ਜ਼ਿੰਮੇਵਾਰੀ ਬਣਦੀ ਆ ਜਦੋਂ ਅਸੀਂ ਸਟੇਟ ਬਾਡੀ ਦੇ ਵਿੱਚ ਕੰਮ ਕਰ ਰਹੇ ਹਾਂ ਕਿ ਤੁਸੀਂ ਆਪਣੇ ਦੁੱਖ ਤਕਲੀਫਾਂ ਸਾਨੂੰ ਦੱਸਣੀਆਂ ਤੇ ਅਸੀਂ ਉਹਨਾਂ ਨੂੰ ਹੱਲ ਕਰਾਉਣੇ ਨੇ। ਇਹ ਸਾਡਾ ਇੱਕ ਮੁੱਢਲਾ ਕਰਤੱਵ ਆ, ਸਾਡੀ ਡਿਊਟੀ ਆ। ਇੰਨਾ ਕੁਝ ਹੋਣ ਦੇ ਬਾਵਜੂਦ ਵੀ ਅਸੀਂ ਅੱਜ ਵੀ ਖੜ੍ਹੇ ਹਾਂ, ਲੜ ਰਹੇ ਹਾਂ ਕਿ 2-2 ਸਾਲ, 2.5-2.5 ਸਾਲ ਸਾਨੂੰ ਸੀਐਮਓ ਦੇ ਵਿੱਚ ਜਾਂ ਸੀਐਮਆਰ ਦੇ ਵਿੱਚ ਸਾਡੀ ਐਂਟਰੀ ਨਹੀਂ ਹੁੰਦੀ, ਜਾਂ ਸਾਨੂੰ ਖਬਰਾਂ ਰੋਕਣ ਵਾਸਤੇ ਦਬਾਅ ਪਾਇਆ ਜਾਂਦਾ ਹੈ। Facebook ਪਰ ਕੁਝ ਨਾ ਲਿਖੋ ਜੀ, ਤੁਸੀਂ ਆਪਣੇ ਟਵਿੱਟਰ ਤੇ ਨਾ ਲਿਖੋ ਵੀ, ਤੇ ਹਰ ਪਾਸੇ ਨੂੰ ਦਬਾਅ ਪਾਇਆ ਜਾਂਦਾ। ਇਹਦੇ ਬਾਵਜੂਦ ਵੀ ਅਸੀਂ ਤੁਹਾਡੇ ਦੁਆਵਾਂ ਕਰਕੇ, ਤੁਹਾਡੇ ਸਹਿਯੋਗ ਕਰਕੇ, ਅਸੀਂ ਇਹ ਮੰਨਦੇ ਆ ਕਿ ਤੁਸੀਂ ਸਾਡੀਆਂ ਸੱਜੀਆਂ ਖੱਬੀਆਂ ਬਾਹਾਂ ਨੇ। ਇਸ ਕਰਕੇ ਤੁਹਾਡੇ ਹੌਸਲੇ ਦੇ ਕਰਕੇ ਅਸੀਂ ਅੱਜ ਝੰਡਾ ਉੱਚਾ ਕਰਕੇ ਚੱਲ ਰਹੇ ਹਾਂ। ਤੇ ਮੈਂ ਇਹ ਵੀ ਭਰੋਸਾ ਦਵਾਉਂਦਾ ਕਿ ਅੱਗੇ ਵਾਸਤੇ ਵੀ ਅਸੀਂ ਭਾਵੇਂ ਜਿੰਨੀਆਂ ਮਰਜ਼ੀ ਤੱਤੀਆਂ ਹਵਾਵਾਂ ਚੱਲਣ, ਹਨੇਰੀ ਚੱਲੇ, ਝੱਖੜ ਝੁੱਲੇ, ਜਿਹੜਾ ਸੱਚ ਦਾ ਝੰਡਾ ਹੈ, ਉਹ ਝੁਲਦਾ ਰੱਖਾਂਗੇ, ਪੱਤਰਕਾਰੀ ਨੂੰ ਜਿੰਦਾ ਰੱਖਾਂਗੇ, ਕਲਮ ਨੂੰ ਟੁੱਟਣ ਨਹੀਂ ਦੇਵਾਂਗੇ, ਮਾਈਕ ਦੀ ਆਵਾਜ਼ ਬੰਦ ਨਹੀਂ ਹੋਣ ਦੇਵਾਂਗੇ, ਲੋਕਾਂ ਦੀ ਆਵਾਜ਼ ਉੱਚੀ ਕਰਕੇ ਬੋਲਾਂਗੇ, ਲਿਖਾਂਗੇ। ਤੇ ਮੈਂ ਦੁਬਾਰਾ ਫਿਰ ਜੰਡੂ ਜੀ ਹੋਰਾਂ ਨੇ ਜਿਹੜੀ ਰਿਪੋਰਟ ਪੇਸ਼ ਕੀਤੀ ਆ, ਉਹਦੀ ਤਾਇਦ ਕਰਦਾ ਤੇ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ। ਇਨਕਲਾਬ ਜਿੰਦਾਬਾਦ।
ਰਹੀ ਹੈ, ਵਿਚਾਰ ਵੀ ਹੋ ਰਿਹਾ। ਸਵਾਲ ਹੈ ਕਿ ਜਦੋਂ ਪ੍ਰਿੰਟ ਮੀਡੀਆ ਸੀ, ਉਦੋਂ ਪ੍ਰੈਸ ਕਾਉਂਸਲ ਆਫ ਇੰਡੀਆ ਬਣ ਗਈ, ਜਿਵੇਂ ਜੰਡੂ ਸਾਹਿਬ ਨੇ ਐਗਜ਼ਾਮਪਲ ਦਿੱਤਾ। ਜਦੋਂ ਜਸਟਿਸ ਮਾਰਕੰਡੇ ਕਾਟਜੂ ਸੀ ਪ੍ਰੈਸ ਕਾਉਂਸਲ ਆਫ ਇੰਡੀਆ ਦੇ ਚੇਅਰਮੈਨ, ਉਹਨਾਂ ਕਿਹਾ ਕਿ ਇੱਕ ਮੀਡੀਆ ਕਾਉਂਸਲ ਆਫ ਇੰਡੀਆ ਬਣਨਾ ਚਾਹੀਦਾ। ਉਦੋਂ ਦੇਸ਼ ਦੇ ਵੱਡੇ ਵੱਡੇ ਜਿਹੜੇ ਇਲੈਕਟ੍ਰੋਨਿਕ ਮੀਡੀਆ ਦੇ ਚੈਨਲਾਂ ਦੇ ਮਾਲਕ ਸੀ, ਉਹ ਕਹਿੰਦੇ ਸਾਨੂੰ ਲੋੜ ਨਹੀਂ ਆ। ਜਦੋਂ ਸਮੇਂ ਦੀਆਂ ਹਕੂਮਤਾਂ ਨੇ ਛਿੱਤਰ ਫੇਰੇ ਆ ਗਏ, ਕਹਿੰਦੇ ਫਿਰ ਮੀਡੀਆ ਕਾਉਂਸਲ ਆਫ ਇੰਡੀਆ ਵੀ ਚਾਹੀਦਾ ਹੈ। ਤਾਂ ਹੋ ਸਕਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਤਿੰਨੇ ਜਿਹੜੇ ਮੀਡੀਆ ਜਿਨ੍ਹਾਂ ਨੂੰ ਲੋਕਾਂ ਨੇ ਪ੍ਰਵਾਨ ਕਰ ਚੁੱਕੇ ਨੇ, ਵੱਡੇ ਵੱਡੇ ਅਦਾਰੇ, ਉਹਨਾਂ ਨੂੰ ਵੀ ਹੁਣ Facebook, YouTube, Twitter, Instagram, Snapchat ਤੇ ਆਉਣਾ ਪਏਗਾ, ਚਾਹੇ ਸਾਡੇ ਪੰਜਾਬ ਦੇ ਨੇ, ਚਾਹੇ ਸਾਡੇ ਨੈਸ਼ਨਲ ਲੈਵਲ ਦੇ। ਤੇ ਜਿਨ੍ਹਾਂ ਦੇ ਇਲੈਕਟ੍ਰੋਨਿਕ ਟੀਵੀ ਨੇ, ਜਿਹੜੇ ਕਹਿੰਦੇ ਨੇ ਕਿ ਸਾਨੂੰ ਮਹੀਨੇ ਦੇ ਵਿੱਚ 40-40, 50-50 ਕਰੋੜ ਲੋਕੀ ਦੇਖਦੇ ਨੇ ਸੈਟੇਲਾਈਟਾਂ ਨੇ, ਚਾਹੇ ਉਹ ਦੂਰਦਰਸ਼ਨ ਦੇ ਪਲੇਟਫਾਰਮ ਦੇ ਜ਼ਰੀਏ, ਚਾਹੇ ਟਾਟਾ ਸਕਾਈ ਦੇ ਜਾਂ ਹੋਰ ਡਿਸ਼ਾਂ ਦੇ ਜ਼ਰੀਏ, ਉਹਨਾਂ ਨੂੰ ਵੀ ਅੱਜ ਕੱਲ੍ਹ Facebook, YouTube ਤੇ ਆਉਣਾ ਪੈ ਰਿਹਾ ਹੈ। ਇਹਦੇ ਸਮੇਂ ਦੀ ਇੱਕ ਕਰਵਟ ਆ, ਸਮੇਂ ਨੇ ਇੱਕ ਬਦਲਾਅ ਲਿਆਂਦਾ। ਉਹਦੇ 'ਚ ਆਪਾਂ ਦੇਖਣਾ ਹੈਗਾ ਕਿ ਅਸੀਂ ਲੋਕਾਂ ਦੀ ਕਿੰਨੀ ਗੱਲ ਕਰਦੇ ਹੈਗੇ ਨਾ ਜੀ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਗੱਲ ਹੋ ਰਹੀ ਹੈ ਕਿ ਨਹੀਂ ਹੋ ਰਹੀ, ਗੱਲ ਕਰਨ ਦਿੱਤੀ ਜਾ ਰਹੀ ਕਿ ਨਹੀਂ ਕਰਨ ਦਿੱਤੀ ਜਾ ਰਹੀ। ਕੱਲਾ ਗੋਦੀ ਮੀਡੀਆ ਸੈਂਟਰ 'ਚ ਤਾਂ ਨਹੀਂ ਬੈਠਾ ਹੈਗਾ, ਪੂਰੇ ਇੰਡੀਆ ਦੇ ਵਿੱਚ ਵੀ ਹੈ, ਤੇ ਉਹ ਪੰਜਾਬ ਤੋਂ ਬਾਹਰ ਤਾਂ ਨਹੀਂ ਹੈ। ਪੰਜਾਬ ਦੇ ਵਿੱਚ ਵੀ ਤਾਂ ਮੀਡੀਆ ਗੋਦੀ ਮੀਡੀਆ ਬਣ ਚੁੱਕਾ। ਠੀਕ ਹੈ, ਜਿਨ੍ਹਾਂ ਨੇ ਸੈਂਟਰ ਲੈਵਲ ਤੇ ਗੋਦੀ ਮੀਡੀਆ ਦੀ ਗੱਲ ਕੀਤੀ ਹੈਗੀ, ਉੱਥੇ ਸਮੇਂ ਦੇ ਵਿੱਚ ਬੀਜੇਪੀ ਦੀ ਸਰਕਾਰ ਹੀ, ਅੱਜ ਇੱਥੇ ਪੰਜਾਬ ਦੇ ਵਿੱਚ ਗੱਲ ਕਰ ਲਓ, ਦੂਜੇ ਸੂਬੇ ਛੱਤੀਸਗੜ੍ਹ ਦੀ ਗੱਲ ਕਰ ਲਓ, ਰਾਜਸਥਾਨ ਦੀ ਗੱਲ ਕਰੋ, ਕਿਸੇ ਵੀ ਸਰਕਾਰ ਦੀ ਗੱਲ ਕਰ ਲਓ। ਔਰ ਮੀਡੀਆ ਦੇ ਵਾਸਤੇ ਕੋਈ ਨਵੀਂ ਗੱਲ ਥੋੜ੍ਹਾ ਹੈਗੀ। ਪੁਰਾਣੇ ਤੋਂ ਪੁਰਾਣੇ ਸਮੇਂ ਤੇ ਵੀ ਆਪਾਂ ਜੇ ਝਾਤੀ ਮਾਰ ਲਈਏ ਤੇ ਮੈਨੂੰ ਲੱਗਦਾ ਕਿ ਮੀਡੀਆ ਨੇ ਤੇ ਚੈਲੰਜ ਹੀ ਕਬੂਲ ਕੀਤਾ ਹੈਗਾ, ਤੇ ਉਹ ਦੇਖਣਾ ਚੈਲੰਜ ਕਿੰਨਾ ਕਬੂਲ ਕਰਦੇ। ਔਰ ਸਭ ਤੋਂ ਵੱਡੀ ਗੱਲ ਕਿ ਆਪਾਂ ਲੋਕ ਪੱਤਰਕਾਰ ਆ, ਤੇ ਪੱਤਰਕਾਰ ਛੇਤੀ ਟਾਰਗੇਟ ਹੋ ਜਾਂਦੇ ਨੇ। ਕਿਸੇ ਮੈਂਬਰ ਪਾਰਲੀਮੈਂਟ ਦੀ, ਕਿਸੇ ਚੀਫ ਮਿਨਿਸਟਰ ਦੀ, ਕਿਸੇ ਪ੍ਰਾਈਮ ਮਿਨਿਸਟਰ ਦੀ, ਕਿਤੇ ਸੈਂਟਰ ਦੇ ਵਜ਼ੀਰ ਦੀ ਜਾਂ ਕਿਸੇ ਸੂਬੇ ਦੇ ਵਜ਼ੀਰ ਦੀ ਵਜੂਦ ਜਾਂ ਔਕਾਤ ਹੈ ਕਿ ਉਹ ਵੱਡੇ ਤੋਂ ਵੱਡੇ ਅਖਬਾਰ ਦੇ ਮਾਲਕ ਤੇ ਵੱਡੇ ਤੋਂ ਵੱਡੇ ਚੈਨਲ ਦੇ ਮਾਲਕ ਬਾਰੇ ਕੁਝ ਬੋਲ ਜੇ? ਮੋੜ ਕੋੜ ਕਹਿੰਦੇ ਕਿ ਮੀਡੀਆ, ਪੱਤਰਕਾਰ ਵਿਕਾਊ ਆ। ਪੱਤਰਕਾਰ ਤੇ ਕਦੀ ਵੀ ਵਿਕਾਊ ਨਹੀਂ ਹੋਇਆ। ਵਿਕਾਊ ਕੌਣ ਹੈ? ਸਾਰਾ ਜੱਗ ਜਾਣਦਾ। ਅਦਾਰੇ ਵਿਕਾਊ ਹੋ ਚੁੱਕੇ ਨੇ, ਪੱਤਰਕਾਰ ਤੇ ਨਹੀਂ ਵਿਕਾਊ। ਪਹਿਲਾਂ ਐਡ ਪੱਤਰਕਾਰਾਂ ਦੇ ਥਰੂ ਜਾਂਦੀ ਸੀ, ਹੁਣ ਐਡੀਟਰਾਂ ਦੇ ਥਰੂ ਜਾਂਦੀ ਹੈਗੀ ਜਾਂ ਮਾਲਕਾਂ ਦੇ ਥਰੂ। ਹੁਣ ਤੇ ਪੈਕੇਜ ਆ, ਕਿ ਇੱਕ ਪੇਜ ਲਓ, ਇੱਕ ਨਾਲ ਫ੍ਰੀ ਮਿਲ ਜੂਗਾ, ਜਾਂ ਦੋ ਪੈਕ ਤੇ ਜੇ ਫਰੰਟ ਪੇਜ ਤੇ ਐਡ ਲਾਓਗੇ, ਉੱਦਾਂ ਜੇ 5 ਲੱਖ ਦੀ ਆ, ਫਰੰਟ ਪੇਜ ਤੇ ਲਾਓਗੇ ਤਾਂ ਤੁਹਾਨੂੰ 10 ਲੱਖ ਦੀ ਮਿਲੇਗੀ। ਤੇ ਵਿਕਿਆ ਕੌਣ ਹੋਇਆ, ਮਰਿਆ ਕੌਣ ਹੋ ਗਿਆ, ਟਾਰਗੇਟ ਕੌਣ ਹੋ ਰਿਹਾ, ਨਿਸ਼ਾਨੇ ਤੇ ਕੌਣ ਹੈ? ਉਹ ਪੱਤਰਕਾਰ ਹੈ ਜੀ। ਉਹ ਪਿੰਡ ਦੇ ਵਿੱਚ ਬੈਠਾ, ਬਰਨਾਲੇ ਬੈਠਾ ਵੀ ਟਾਰਗੇਟ ਹੋ ਰਿਹਾ, ਉਹ ਚੰਡੀਗੜ੍ਹ ਬੈਠਾ ਟਾਰਗੇਟ ਹੋ ਰਿਹਾ। ਇਹ ਤਾਂ ਸਾਨੂੰ ਸਵੈ ਪੜਚੋਲ ਕਰਨੀ, ਉਹਦੇ ਵਾਸਤੇ ਇਹੀ ਹੈ ਕਿ ਸਾਡੇ ਕੋਲ ਵਧੀਆ ਮੰਚ ਨੇ, ਮੰਚ ਦੇ ਨਾਲ ਹੀ ਅਸੀਂ ਆਪਣੇ ਸੁਨੇਹੇ ਦੇ ਸਕਦੇ, ਸਰਕਾਰ ਤੱਕ ਆਪਣੀ ਗੱਲ ਪਹੁੰਚਾ ਸਕਦੇ ਹੈਗੇ ਨੇ। ਔਰ ਇਹ ਤਾਂ ਮੰਨਣਾ ਪਏਗਾ ਕਿ ਇੱਕ ਨਵਾਂ ਦੌਰ ਸ਼ੁਰੂ ਹੋਇਆ, ਉਹ ਡਿਜੀਟਲ ਪਲੇਟਫਾਰਮ। ਉਹ ਡਿਜੀਟਲ ਪਲੇਟਫਾਰਮ ਵਾਸਤੇ ਚੁਣੌਤੀਆਂ ਵੀ ਆ, ਚੈਲੰਜ ਵੀ ਆ, ਉਹ ਕਬੂਲ ਵੀ ਹੋ ਰਹੇ ਹੈਗੇ ਨੇ ਤੇ ਸਰਕਾਰਾਂ ਨੂੰ ਵੀ ਆ ਚੁੱਭ ਰਹੇ ਨੇ। ਚਾਹੇ ਇੱਥੇ ਗੱਲ ਧਰੁਵ ਰਾਠੀ ਦੀ ਹੋਈ ਹੈ, ਚਾਹੇ ਆਪਾਂ ਰਵੀਸ਼ ਕੁਮਾਰ ਦੀ ਗੱਲ ਕਰੀਏ ਜਾਂ ਰਾਜ ਸ਼ਮਾਨੀ ਦੀ ਗੱਲ ਕਰ ਲਈਏ ਜਾਂ ਪ੍ਰਸੰਨ ਵਾਜਪਾਈ ਦੀ ਕਰ ਲਈਏ ਜਾਂ ਸਾਕਸ਼ੀ ਹੋਣਾਂ ਦੀ ਗੱਲ ਕਰੀਏ, ਉਹ ਵੀ ਤੇ ਮੇਨ ਸਟਰੀਮ ਚੋਂ ਆਏ ਨੇ। ਉਹਨਾਂ ਨੂੰ ਤੇ ਸਰਕਾਰਾਂ ਨੂੰ ਚੁੱਭਦੇ ਆ, ਸੱਚੀਆਂ ਗੱਲਾਂ ਤੇ ਚੁੱਭਦੀਆਂ ਹੀ ਆ ਜੀ, ਮਿੱਠੀਆਂ ਗੱਲਾਂ ਤੇ ਸਾਰਿਆਂ ਨੂੰ ਪਿਆਰੀਆਂ ਲੱਗਦੀਆਂ ਹੀ ਆ। ਜਦੋਂ ਅੱਜ ਪੰਜਾਬ ਦੀ ਗੱਲ ਕੀਤੀ ਜਾਏ, ਜਦੋਂ ਇਹੋ ਪਾਰਟੀ ਆਪੋਜੀਸ਼ਨ ਸੀ, ਉਦੋਂ ਜਗਸੀਰ ਸਿੰਘ ਸੰਧੂ ਸਾਹਿਬ ਵੀ, ਜੈ ਸਿੰਘ ਛਿੱਬੜ ਵੀ ਬੜੇ ਚੰਗੇ ਲੱਗਦੇ ਸੀ, ਕਿਉਂਕਿ ਉਦੋਂ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਦੀ ਸਰਕਾਰ ਸੀ। ਤੇ ਅੱਜ ਸਾਡੀਆਂ ਸਾਰੇ ਪੱਤਰਕਾਰ ਪੂਰੇ ਪੰਜਾਬ ਦੇ ਭਾਈਚਾਰੇ, ਅੱਜ ਸਾਡੀਆਂ ਮਿੱਠੀਆਂ ਗੱਲਾਂ ਵੀ ਇਹਨਾਂ ਨੂੰ ਕੌੜੀਆਂ ਲੱਗ ਰਹੀਆਂ ਹੈਗੀਆਂ। ਜੇ ਸੈਂਟਰ ਲੈਵਲ ਤੇ ਪੱਤਰਕਾਰਾਂ ਦੀ ਜ਼ਬਾਨ ਬੰਦ ਕੀਤੀ ਜਾ ਰਹੀ ਹੈ ਜਾਂ ਸੈਂਟਰ ਲੈਵਲ ਤੇ ਮਾਈਕ ਖੋਹੇ ਜਾ ਰਹੇ ਜਾਂ ਨੌਕਰੀਆਂ ਤੋਂ ਕਢਵਾਇਆ ਜਾ ਰਿਹਾ, ਤੇ ਪੰਜਾਬ 'ਚ ਵੀ ਤੇ ਦੌਰ ਸ਼ੁਰੂ ਹੋ ਚੁੱਕਾ। ਕਿੰਤੂ ਪਰੰਤੂ ਜਿਹੜੇ ਕਰ ਰਹੇ ਨੇ ਪੋਲੀਟੀਸ਼ੀਅਨ ਕਰ ਰਹੇ ਨੇ, ਚੰਗੀ ਗੱਲ ਹੈ, ਹੋਣਾ ਚਾਹੀਦਾ ਹੈਗਾ। ਮੀਡੀਆ ਦੀ ਵੀ ਜਵਾਬ ਤਲਬੀ ਹੋਣੀ ਚਾਹੀਦੀ ਹੈ। ਇਹ ਨਹੀਂ ਹੈ ਕਿ ਅਸੀਂ ਦੇਸ਼ ਦੇ ਪੋਲਿਟਿਕਸ ਦੀ ਕਰੀਏ ਜਵਾਬਦੇਹੀ, ਬਿਊਰੋਕ੍ਰੇਸੀ ਦੀ ਕਰੀਏ, ਜੁਡੀਸ਼ੀਅਰੀ ਦੀ ਕਰੀਏ, ਸਾਡੀ ਵੀ ਹੋਣੀ ਚਾਹੀਦੀ ਹੈ, ਮੀਡੀਆ ਦੀ ਵੀ ਹੋਣੀ ਚਾਹੀਦੀ, ਕਿਉਂਕਿ ਜੇ ਮੀਡੀਆ ਆਪਣੇ ਆਪ ਨੂੰ ਕਹਿੰਦਾ ਕਿ ਅਸੀਂ ਦੇਸ਼ ਦਾ ਚੌਥਾ ਥੰਮ੍ਹ ਆ, ਤੇ ਫਿਰ ਚੌਥੇ ਥੰਮ੍ਹ ਨੂੰ ਇੰਨੀ ਕੁ ਗੁੰਜਾਇਸ਼ ਤੇ ਰੱਖ ਕੇ ਚੱਲਣੀ ਪਈ ਕਿ ਮੇਰੀ ਵੀ ਪੜਚੋਲ ਹੋਏਗੀ। ਤੇ ਲੋਕ ਸਵਾਲ ਵੀ ਖੜ੍ਹੇ ਕਰਦੇ ਨੇ। ਜੇ ਚੰਗੀ ਪੱਤਰਕਾਰੀ ਹੋ ਰਹੀ ਤਾਂ ਕੋਈ ਸਵਾਲ ਨਹੀਂ ਖੜ੍ਹੇ ਕਰਦਾ ਕਿ ਨਹੀਂ। ਪਰ ਇਹ ਹੈ ਕਿ ਸਰਕਾਰਾਂ ਜਦੋਂ ਸੱਤਾ ਦੇ ਵਿੱਚ ਆ ਜਾਂਦੀਆਂ ਨੇ, ਉਦੋਂ ਮੀਡੀਆ ਵਾਲੇ ਉਹਨਾਂ ਨੂੰ ਬੁਰੇ ਲੱਗਦੇ ਨੇ, ਤੇ ਜਦੋਂ ਆਪੋਜੀਸ਼ਨ 'ਚ ਹੁੰਦੇ ਨੇ ਉਦੋਂ ਚੰਗੇ ਲੱਗਦੇ ਆ ਕਿ ਹਾਂ ਬੱਲੇ ਬੱਲੇ ਕਮਾਲ ਕਰਤੀ ਯਾਰ, ਹਨਾ। ਹੁਣ ਸਵਾਲ ਹੈ ਕਿ ਜਿਵੇਂ ਜੰਮੂ ਸਾਹਿਬ ਹੁਣੀ ਜ਼ਿਕਰ ਕਰ ਰਹੇ ਸੀ ਨਾ ਮੀਡੀਆ ਨੂੰ ਲੈ ਕੇ, ਜਿਹੜੇ ਇਹਨਾਂ ਨੇ ਉਦਾਹਰਨਾਂ ਦਿੱਤੀਆਂ ਹੈਗੀਆਂ ਨੇ, ਇਹਨਾਂ ਨੇ ਉਦਾਹਰਨਾਂ ਮੈਨੂੰ ਲੱਗਦਾ ਪਿਛਲੇ 30 ਸਾਲਾਂ ਤੋਂ ਦੇਖੀਆਂ ਹੋਣਗੀਆਂ, ਪਰ ਉਹ ਕਿ ਨਵੀਂ ਪੋਲਿਟਿਕਸ ਆ ਗਈ ਆ, ਹਾਜ਼ਮਾ ਲੋਕਾਂ ਦਾ ਰਹਿ ਨਹੀਂ ਗਿਆ, ਚਾਹੇ ਕੋਈ ਬਿਊਰੋਕ੍ਰੇਸੀ ਦਾ ਵਾ, ਚਾਹੇ ਕੋਈ ਕਿਸੇ ਪੋਲੀਟੀਸ਼ੀਅਨ ਦਾ। ਸਮਾਜ ਦੇ ਵਿੱਚ ਗਿਰਾਵਟ ਤੇ ਆਈ ਆ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈਗਾ। ਕਿਰਦਾਰ, ਇਖਲਾਕ, ਇਮਾਨਦਾਰੀ, ਸਹਿਣਸ਼ੀਲਤਾ, ਸਿਦਕ, ਸੇਵਾ, ਸ਼ਹਾਦਤ, ਉਹ ਕਮੀ ਤੇ ਆਈ ਹੈ, ਪਰ ਇੱਕ ਦੁਨੀਆ ਦੇ ਵਿੱਚ ਇਸ ਤਰ੍ਹਾਂ ਹੀ ਜਿਹੜਾ ਦਸਤੂਰ ਚੱਲਦਾ ਰਹਿਣਾ ਗਾ। ਬਹੁਤ ਬਹੁਤ ਸ਼ੁਕਰੀਆ ਜੰਮੂ ਜੀ, ਜੰਡੂ ਜੀ, ਛਿੱਬੜ ਸਾਹਿਬ, ਸੰਤੋਖ ਗਿੱਲ ਸਾਹਿਬ। ਮੈਂ ਕਸਮ ਵਾਲੀ ਗੱਲ, ਅੱਜ ਤੁਹਾਨੂੰ ਦੇਖਿਆ, ਮੈਂ ਸੋਚਿਆ ਸੀ ਕਿ ਕਾਫੀ ਤੁਸੀਂ ਜਵਾਨ ਹੋ ਗਏ।
ਚਲੋ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ, ਮਿਹਰਬਾਨੀ।